ਪੈਰੋ ਮਹੱਲਾ ਤੀਜਾ। ਮਨ ਸਮਣੇ ਸਮਾਏ ਲੈ, ਗੁਰ ਸ਼ਬਦੀ ਵਿਚਾਰ। ਗੁਰ ਪੂਰੇ ਤੇ ਸੋਜੀ ਪਵੈ, ਫਿਰ ਮਰੇ ਨ ਵਾਰੋ ਵਾਰ। ਮਨ ਮੇਰੇ RAM ਨਾਮ ਆਧਾਰ, ਗੁਰ ਪ੍ਰਸਾਦ ਪਰਮ ਪਦ ਪਾਇਆ, ਸਭ ਇੱਛ ਪੁਜਾਵਨ ਹਾਰ। ਰਹਾਉ। ਸਭ ਮੈਂ ਏਕੋ ਰਬ ਰਖਿਆ, ਗੁਰ ਬਿਨ ਬੂਝ ਨ ਪਾਈ। ਗੁਰਮੁਖ ਪ੍ਰਗਟ ਹੋਵਾ ਮੇਰਾ, ਹਰ ਪ੍ਰਭ ਅਨਦਿਨ ਹਰ ਗੁਣ ਗਾਏ। ਸੁਖ ਦਾਤਾ ਹਰ ਏਕ ਤੈ, ਹੋਰ ਤੈ ਸੁਖ ਨ ਪਾਹੀ। ਸਤਿਗੁਰੂ ਜਿਨੀ ਨ ਸੇਵਿਆ ਦਾਤਾ, ਸੇ ਅੰਤ ਗਏ ਪੁਛਤਾਹੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਫਿਰ ਦੁਖ ਨ ਲਾਗੇ ਆਏ। ਨਾਨਕ ਹਰ ਭਗਤ ਪ੍ਰਾਪਤ ਹੋਈ, ਜੋਤੀ ਜੋਤ ਸਮਾਏ। ਪੈਰੋ ਮਹੱਲਾ ਤੀਜਾ। ਬਾਜ ਗੁਰੂ ਜਗਤ ਬੋਰਾਨਾ, ਭੂਲਾ ਚੋਟਾ ਖਾਈ। ਮਰ ਮਰ ਜੰਮੇ ਸਦਾ ਦੁਖ ਪਾਈ, ਦਰ ਕੀ ਖਬਰ ਨ ਪਾਈ। ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸਰਨਾ, ਹਿਰਦੇ ਹਰਿ ਨਾਮ ਮੀਠਾ ਸਦ ਲਾਗਾ, ਗੁਰ ਸਬਦੇ ਭਵ ਜਲ ਤਰਨਾ। ਰਹਾਉ। ਪੇਕ ਕਰੇ ਬਹੁਤ ਚਿਤ ਡੋਲੇ, ਅੰਤਰ ਕਾਮ ਕਰੋਧ ਹੰਕਾਰਾ। ਅੰਤਰ ਤਿਸਾ ਭੂਖ ਅਤ ਬਹੁਤੀ, ਪੌਕਤ ਫਿਰੇ ਦਰਬਾਰ। ਗੁਰ ਕੇ ਸ਼ਬਦ ਮਰੀ ਫਿਰ ਜੀਵੈ, ਤਿਨ ਕੋ ਮੁਕਤ ਦਿਵਾਰ। ਅੰਤਰ ਸਾਤ ਸਦਾ ਸੁਖ ਹੋਵੈ, ਹਰ ਰਾਖਿਆ ਉਰ ਧਾਰ। ਜੋ ਤਿਸ ਭਾਵੈ ਤਿਵੈ ਚਲਾਵੈ, ਕਰਨਾ ਕਛੂ ਨ ਜਾਈ। ਨਾਨਕ ਗੁਰਮੁਖ ਸ਼ਬਦ ਸਮਾਲੇ, RAM ਨਾਮ ਵਡਿਆਈ। ਪੈਰੋ ਮਹੱਲਾ ਤੀਜਾ। ਹਉਮੈ ਮਾਇਆ ਮੋਹ ਕਮਾਇਆ, ਦੁੱਖ ਕਟੇ ਦੁੱਖ ਗਾਏ।
ਅੰਤਰ ਲੋਭ ਹਲਕ ਦੁਖ ਭਾਰੀ, ਬਿਨ ਬਮੇਕ ਪਰਮਾਏ। ਮਨ ਮੁਖ ਤ੍ਰਿਗ ਜੀਵਨ ਸੰਸਾਰ, RAM ਨਾਮ ਸੁਪਨੇ ਨਹੀਂ ਚੇਤਿਆ, ਹਰ ਸੋ ਕਦੇ ਨ ਲਾਗੈ ਪਿਆਰ। ਰਹਾਓ। ਪਸੁਮਾ ਕਰਮ ਕਰੀ ਨਹੀਂ ਬੁਝੈ, ਕੂੜ ਕਮਾਵੈ ਕੂੜੋ ਹੋਏ। ਸਤਿਗੁਰ ਮਿਲੇ ਤਾ ਉਲਟੀ ਹੋਵੈ, ਖੋਜ ਲਹੇ ਜਨ ਕੋਏ। ਹਰ ਹਰ ਨਾਮ ਹਿਰਦੇ ਸਦ ਵਸਿਆ, ਪਾਇਆ ਗੁਣੀ ਨਿਧਾਨ। ਗੁਰ ਪ੍ਰਸਾਦੇ ਪੂਰਾ ਪਾਇਆ, ਚੂਕਾ ਮਾਣ ਅਬਮਾਨ। ਆਪੇ ਕਰਤਾ ਕਰੇ ਕਰਾਏ, ਆਪੇ ਮਾਰਗ ਪਾਵੇਂ। ਆਪੇ ਗੁਰਮੁਖ ਦੀ ਵਡਿਆਈ, ਨਾਨਕ ਨਾਮ ਸਮਾਵੈ। ਪੈਰੋ ਮਹੱਲਾ ਤੀਜਾ। ਮੇਰੀ ਪਟੀਆਂ ਲਿਖੋ ਹਰ ਗੋਬਿੰਦ ਗੋਪਾਲਾ, ਦੂਜੇ ਭਾਈ ਫਤਿਹ ਜਮ ਜਾਲਾ। ਸਤਿਗੁਰ ਕਰੇ ਮੇਰੀ ਪ੍ਰਤਪਾਲਾ, ਹਰ ਸੁਖ ਦਾਤਾ ਮੇਰੇ ਨਾਲਾ। ਗੁਰ ਉਪਦੇਸ ਪ੍ਰਹਿਲਾਦ ਹਰਿ ਉਚਰੇ, ਸਾਸਨਾ ਤੇ ਬਾਲਕ ਗਮਣਾ ਕਰੇ। ਰਹਾਉ। ਮਾਤਾ ਉਪਦੇਸ ਪ੍ਰਹਿਲਾਦ ਪਿਆਰੇ, ਪੁੱਤਰ RAM ਨਾਮ ਛੋਡੋ ਜਿਉ ਲੇਹੋ ਬਾਰੇ। ਪ੍ਰਹਿਲਾਦ ਕਹੇ ਸੁਨੋ ਮੇਰੀ ਮਾਈ, RAM ਨਾਮ ਨਾ ਛੋਡਾ, ਗੁਰ ਦਿਆ ਬੁਝਾਈ। ਸੰਡਾ ਮਰਕਾ ਸਭ ਜਾਏ ਪੁਕਾਰੇ, ਪ੍ਰਹਿਲਾਦ ਆਪ ਵਿਗੜਿਆ ਸਭ ਝਾਟੜੇ ਵਿਗਾੜੀ। ਦੁਸ਼ਟ ਸਭਾ ਮੈਂ ਮੰਤਰ ਪਕਾਇਆ, ਪ੍ਰਹਿਲਾਦ ਕਾ ਰਾਖਾ ਹੋਏ ਰਘੁਰਾਇਆ। ਹਾਥ ਖੜਗ ਕਰ ਤਾਇਆ ਅਤ ਹੰਕਾਰ, ਹਰ ਤੇਰਾ ਕਹਾਂ ਤੁਝ ਲਏ ਉਬਾਰ। ਖਿਨ ਮੈਂ ਧਿਆਨ ਰੂਪ ਨਿਕਸਿਆ ਥੰਬੇ ਉਪਾੜ। ਹਰਨਾਕਸ ਨਕੀ ਬਦਾਰਿਆ, ਪ੍ਰਹਿਲਾਦ ਲਿਆਇਓ ਬਾਰ। ਸੰਤ ਜਨਾ ਕੇ ਹਰ ਜੀਉ ਕਾਰਜ ਸਵਾਰੇ, ਪ੍ਰਹਿਲਾਦ ਜਨ ਕੇ ਏਕੇ ਕੁਲ ਉਦਾਰੇ। ਗੁਰ ਕੇ ਸ਼ਬਦ ਹਉਮੈ ਬਿਖ ਮਾਰੀ। ਨਾਨਕ ਰਾਮ ਨਾਮ ਸੰਤ ਨਿਸਤਾਰੇ। ਪੈਰੋ ਮਹੱਲਾ ਤੀਜਾ। ਆਪੇ ਦੈਤ ਲਾਏ ਦਿੱਤੇ, ਸੰਤ ਜਨੇ ਕੋ ਰਾਖੇ ਸੋਈ। ਜੋ ਤੇਰੀ ਸਦਾ ਸਰਨਾਈ, ਤਿਨ ਮਨ ਦੁਖ ਨ ਹੋਈ। ਜੁਗ ਜੁਗ ਭਗਾਂ ਤਾਂ ਦੇ ਰਖਦਾ ਆਇਆ, ਦੈਤ ਪੁੱਤਰ ਪ੍ਰਹਿਲਾਦ ਗਾਇਤਰੀ। ਤਰਪਨ ਕਛੂ ਨ ਜਾਣੇ, ਸਭ ਦੇ ਮੇਲ ਮਲਾਇਆ ਰਹਾਉ। ਅਣਦਨ ਭਗਤ ਕਰੇ ਦਿਨ ਰਾਤੇ, ਦੁਬਦਾ ਸਭ ਦੇ ਕੋਈ। ਸਦਾ ਨਿਰਮਲ ਹੈ ਜੋ ਸਚ ਰਾਤੇ, ਸੱਚ ਵਸਿਆ ਮਨ ਸੋਈ। ਮੂਰਖ ਦੁਬਦਾ ਪੜੀ ਮੂਲ ਨ ਪਛਾਣੀ, ਬਿਰਤਾ ਜਨਮ ਗਵਾਇਆ। ਸੰਤ ਜਣਾ ਕੀ ਨਿੰਦਾ ਕਰੇ, ਦੁਸ਼ਟ ਦੈਤ ਚੜਾਇਆ। ਪ੍ਰਹਿਲਾਦ ਦੁਬਦਾ ਨਾ ਪੜੇ, ਹਰ ਨਾਮ ਨ ਛੋਡੇ, ਡਰੇ ਨਾ ਕਿਸੇ ਦਾ ਡਰਾਇਆ। ਸੰਤ ਜਣਾ ਕਾ ਹਰ ਜੀਉ ਰਾਖਾ, ਦੈਤ ਕਾਲ ਨੇੜੇ ਆਇਆ। ਆਪਣੀ ਪੈਜ ਆਪੇ ਰਾਖੇ, ਭਗਤਾਂ ਦੇ ਵਡਿਆਈ। ਨਾਨਕ ਹਰਨਾਕਸ ਨਖੀ ਬਿਦਾਰਿਆ, ਅੰਧੇ ਦਰ ਕੀ ਖਬਰ ਨ ਪਾਈ। ਰਾਗ ਭੈਰੋ ਮਹੱਲਾ ਚੌਥਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਹਰ ਜਨ ਸੰਤੋ ਕਰ ਕਿਰਪਾ ਪਗ ਲਾਇਨ, ਗੁਰ ਸਬਦੀ ਹਰ ਭਜ ਸੁਰਤ ਸਮਾਇਨ। ਮੇਰੇ ਮਨ ਹਰ ਭਜ ਨਾਮ ਨਰਾਇਣ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਭਵ ਜਲ ਹਰ ਨਾਮ ਤਰਾਇਨ ਰਹਾ। ਸੰਗਤ ਸਾਧ ਮੇਲ ਹਰ ਗਾਇਨ, ਗੁਰਮਤੀ ਲਹਿ ਰਾਮ ਰਸਾਇਣ। ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਨ, ਸਭ ਕਿਲ ਵਿਕ ਪਾਪ ਗਏ ਗਵਾਇਨ। ਤੂੰ ਆਪੇ ਕਰਤਾ ਸ੍ਰਿਸ਼ਟ ਤਰਾਇਨ, ਜਨ ਨਾਨਕ ਮੇਲ ਤੇਰਾ ਦਾਸ ਦਸਾਇਨ। ਪੈਰੋ ਮਹੱਲਾ ਚੌਥਾ। ਬੋਲ ਹਰ ਨਾਮ ਸਫਲ ਸਾ ਕਰੇ, ਗੁਰ ਉਪਦੇਸ ਸਭ ਦੁਖ ਪਰ ਹਰੀ। ਮੇਰੇ ਮਨ ਹਰ ਭਜ ਨਾਮ ਨਰ ਹਰੀ। ਕਰ ਕਿਰਪਾ ਮੇਲੋ ਗੁਰ ਪੂਰਾ, ਸਤ ਸੰਗਤ ਸੋ ਸਿੱਧ ਬਹੁਤਰੀ ਰਹਾਉ। ਜਗ ਜੀਵਨ ਧਿਆਈ ਮਨ ਹਰ ਸਿਮਰੀ, ਕੋਟ ਕਟੰਤਰ ਤੇਰੇ ਪਾਪ ਪਰ ਹਰੀ। ਸਤ ਸੰਗਤ ਸਾਧ ਧੂਰ ਮੁਖ ਪਰੀ, ਇਸਨਾਨ ਕੀਉ ਅਠ ਸਠ ਸੁਰ ਸਰੀ। ਹਮ ਮੂਰਖ ਕੋ ਹਰ ਕਿਰਪਾ ਕਰੀ, ਜਨ ਨਾਨਕ ਤਾਰਿਉ ਤਾਰਨ ਹਰੀ। ਹਮ ਮੂਰਖ ਹਰ ਕਿਰਪਾ ਕਰੀ, ਜਨ ਨਾਨਕ ਤਾਰਿਓ ਤਾਰਨ ਹਰੀ।